ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬਹੁਤ ਬਹੁਤ ਸਾਰੀ ਗੁਰ ਸੰਗਤ ਦਾ ਹਿਰਦੇ ਤੋਂ ਧੰਨਵਾਦ। ਬਹੁਤ ਸਤਿਕਾਰਯੋਗ ਮਹਾਂਪੁਰਸ਼ ਬਾਬਾ ਗੁਰਮੇਜ ਸਿੰਘ ਜੀ ਵਿਸ਼ੇਸ਼ ਤੌਰ ਤੇ ਅੱਜ ਦੇ ਕਵੀ ਸਮਾਗਮ ਦੇ ਵਿੱਚ ਪਹੁੰਚੇ। ਇਹਨਾਂ ਨੂੰ ਜੀ ਆਇਆਂ ਕਹਿੰਦੇ, ਧੰਨਵਾਦ ਕਰਦੇ ਹਾਂ। ਸਰਦਾਰ ਮੋਤਾ ਸਿੰਘ ਜੀ ਸਰਾਏ, ਇਹ ਵਿਦੇਸ਼ ਤੋਂ ਇੱਥੇ ਪਹੁੰਚੇ ਆਪਣੀ ਸਾਰੀ ਟੀਮ ਦੇ ਨਾਲ। ਸਾਡੇ ਕਵੀ ਵੀਰ ਕਪੂਰਥਲਾ, ਸੁਲਤਾਨਪੁਰ ਤੇ ਵੱਖ-ਵੱਖ ਹੋਰ ਫਿਰੋਜ਼ਪੁਰ ਤੋਂ ਤੱਕ ਇਹ ਕਵੀ ਵੀਰ ਸਾਡੇ ਕੋਲ ਆਏ ਆ। ਅਸੀਂ ਸਭ ਦਾ ਹਿਰਦੇ ਤੋਂ ਕੋਟਾਨ ਕੋਟਾਨ ਧੰਨਵਾਦ ਕਰਦੇ ਹਾਂ। ਸੋ ਜਦੋਂ ਤੋਂ ਸਾਡੇ ਕਵੀ ਵੀਰ ਚਰਨ ਸੀਚੇਵਾਲ ਵੀ ਮਹਾਂਪੁਰਸ਼ਾਂ ਦੀ ਬਰਸੀ, ਸੰਤ ਸ੍ਰੀਮਾਨ ਸੰਤ ਬਾਬਾ ਅਵਤਾਰ ਸਿੰਘ ਜੀ, ਉਹ ਸਮਾਗਮ ਮਨਾਉਣਾ ਸ਼ੁਰੂ ਕੀਤਾ ਤੇ ਕਹਿੰਦੇ, ਬਾਬਾ ਜੀ, ਕਵੀ ਦਰਬਾਰ ਵੀ ਨਾਲ ਕਰਵਾਇਆ ਕਰੋ। ਲਗਾਤਾਰ ਚਾਹੇ ਬਾਬਾ ਲਾਲ ਸਿੰਘ ਦੀ ਬਰਸੀ ਹੋਵੇ, ਚਾਹੇ ਸ੍ਰੀਮਾਨ ਸੰਤ ਅਵਤਾਰ ਸਿੰਘ ਜੀ ਦੀ ਬਰਸੀ ਹੋਵੇ, ਤੇ ਲੰਬਾ ਸਮਾਂ ਪੁੰਨਿਆਂ ਦੇ ਉੱਤੇ, ਹਰ ਪੁੰਨਿਆਂ ਦੇ ਉੱਤੇ ਵੀ ਕਵੀ ਦਰਬਾਰ ਲਗਾਤਾਰ ਕਰਵਾਉਂਦੇ ਰਹੇ ਹਾਂ। ਪਵਿੱਤਰ ਵੇਈਂ ਦੇ ਉੱਤੇ ਜਿੱਥੇ ਸੇਵਾ ਚੱਲਦੀ ਸੀ, ਉੱਥੇ ਖੇਤਾਂ ਦੇ ਵਿੱਚ ਬੈਠ ਕੇ ਵੀ ਕਵੀ ਦਰਬਾਰ ਜਿਹੜੇ ਹੈ ਉਹ ਕਰਾਉਂਦੇ ਰਹੇ ਆ, ਚੱਲਦੇ ਰਹੇ ਆ। ਸੋ ਜਿਹੜੀ ਕਵਿਤਾ ਹੈ, ਇਹ ਬਾਬੇ ਨਾਨਕ ਦੀ ਬਖਸ਼ਿਸ਼ ਹੈ ਇਸ ਧਰਤੀ ਦੇ ਉੱਤੇ। ਬਾਬੇ ਨਾਨਕ ਨੇ ਸਾਰੀ ਬਾਣੀ ਗਾਈ ਹੈ। ਬਾਬੇ ਨਾਨਕ ਦੀ ਕਵਿਤਾ ਇਹ ਸੁਲਤਾਨਪੁਰ ਦੀ ਧਰਤੀ ਤੋਂ ਸ਼ੁਰੂ ਹੋਈ ਹੈ। ਸੋ ਇਹ ਇੱਥੇ ਅਨੁਭਵ ਦੀ ਕੋਈ ਘਾਟ ਨਹੀਂ। ਜਦੋਂ ਅਸੀਂ ਗੁਰੂ ਚਰਨਾਂ ਦੇ ਨਾਲ ਜੁੜਦੇ ਹਾਂ ਤੇ ਫਿਰ ਅਨੁਭਵੀ ਕਵਿਤਾਵਾਂ, ਅਨੁਭਵੀ ਸ਼ਬਦ ਜਿਹੜੇ ਆ, ਉਹ ਸਾਡੀ ਜ਼ੁਬਾਨ ਦਾ ਹਿੱਸਾ ਬਣ ਜਾਂਦੇ ਆ। ਤੇ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਤੁਹਾਡੇ ਸ੍ਰੀਮਾਨ ਸੰਤ ਅਵਤਾਰ ਸਿੰਘ ਯਾਦਗਾਰੀ ਸਕੂਲ ਦੇ ਵਿਦਿਆਰਥੀਆਂ ਨੇ ਬਹੁਤ ਸੋਹਣਾ ਰੱਬੀ ਕੀਰਤਨ ਕਰਕੇ ਸਾਰੀਆਂ ਗੁਰਸੰਗਤਾਂ ਨੂੰ ਗੁਰੂ ਚਰਨਾਂ ਦੇ ਨਾਲ ਜੋੜਿਆ। ਸੋ ਲੰਬੇ ਸਮੇਂ ਤੋਂ ਇਹ ਸੇਵਾ ਦਾ ਕਾਰਜ ਚੱਲਿਆ। ਉਹ ਜਲੰਧਰ ਦੀ ਕੋਆਪਰੇਟਿਵ ਸੁਸਾਇਟੀ ਤੋਂ ਹੋ ਕੇ ਅੱਜ ਇਹ ਤਕਰੀਬਨ 24 ਸਾਲ ਦੀ ਇੱਕ ਜਦੋਜਹਿਦ ਜਿਹੜੀ ਹੈ ਪਾਣੀਆਂ ਨੂੰ ਬਚਾਉਣ ਵਾਸਤੇ। ਸਾਡਾ ਹਰ ਸਮਾਗਮ, ਹਰ ਖੇਡ ਮੇਲਾ, ਹਰ ਜਨਮ ਦਿਹਾੜਾ, ਹਰ ਅੰਤਮ ਰਸਮ, ਹਰ ਸਕੂਲ, ਕਾਲਜ, ਦੁਨੀਆ ਭਰ ਦੇ ਜਿਹੜੇ ਵੱਖਰੇ ਵੱਖਰੇ ਸਮਾਗਮਾਂ ਦੇ ਵਿੱਚ ਇੰਟਰਨੈਸ਼ਨਲ ਲੈਵਲ ਦੇ ਉੱਤੇ ਇਹ ਵੱਡੇ ਸਮਾਗਮਾਂ ਵਿੱਚ ਜਾਣ ਦਾ ਮੌਕਾ ਮਿਲਿਆ। ਪਰ ਗੱਲ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਤੋਂ ਅੱਗੇ ਜਿਹੜੀ ਹੈ ਉਹ ਸਾਨੂੰ ਕੋਈ ਹੋਰ ਲੱਭੀ ਨਹੀਂ। ਸੋ ਬਾਣੀ ਦੇ ਵਿੱਚ ਤੱਤ ਹੈ, ਸਾਰ ਹੈ, ਤੇ ਇਹ ਜਿਹੜੇ ਪੰਜ ਤੱਤ ਆ ਉਹਨਾਂ ਦੇ ਵਿੱਚੋਂ ਤਿੰਨ ਤੱਤ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਇਹ ਤਿੰਨ ਵੱਜ ਜਾਣ ਤੇ ਫੇਰ ਸਾਰਾ ਸੰਸਾਰ ਹੱਸਦਾ ਵਸਦਾ ਰਹਿ ਸਕਦਾ। ਤੇ ਅੱਜ ਅਸੀਂ ਦੇਖ ਰਹੇ ਹਾਂ ਕਿ ਅਸੀਂ ਸੰਸਦ ਵਿੱਚ ਵੀ ਬੋਲਿਆ ਸੀ ਗਲੋਬਲ ਵਾਰਮਿੰਗ ਦਾ, ਕਿ ਅੱਜ 310 ਜ਼ਿਲ੍ਹੇ ਜਿਹੜੇ ਹੈ ਉਹ ਪੂਰੇ ਇੰਡੀਆ ਦੇ ਪ੍ਰਭਾਵਿਤ ਹੋਏ ਪਿਛਲੇ ਸਾਲ, ਜਿਹਦੇ ਵਿੱਚ 11 9 ਜ਼ਿਲ੍ਹੇ ਪੰਜਾਬ ਦੇ, 8 ਹਿਮਾਚਲ ਦੇ, 11 ਜਿਹੜੇ ਹੈ ਉਹ ਹਰਿਆਣਾ ਦੇ। ਇੰਨੇ ਜ਼ਿਲ੍ਹੇ ਜਿਹੜੇ ਹੈ ਉਹ ਗਲੋਬਲ ਵਾਰਮਿੰਗ ਦਾ ਅਸਰ ਜਿਹੜਾ ਹੈ ਪਿਛਲੇ ਸਾਲ ਜਿਹੜਾ ਹੈ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਹੋਇਆ। ਉਹ ਜਿਹੜਾ ਆਪਾਂ ਖਾਸ ਆਪਾਂ ਦੇਖਿਆ ਹੀ, ਆਪਾਂ ਤਾਂ ਹੰਢਾਇਆ ਉਹ। ਸੋ ਜਿਹਦੇ ਵਿੱਚ ਭਵਿੱਖਬਾਣੀ ਹੋ ਰਹੀ ਹੈ ਕਿ ਜਿਹੜਾ ਜਲੰਧਰ ਆ ਉਹ ਕ੍ਰਿਟੀਕਲ ਏਰੀਆ ਜਿਹੜਾ ਹੈ ਉਹ ਪੈ ਰਿਹਾ। ਇਹਦੇ ਸਭ ਤੋਂ ਜ਼ਿਆਦਾ ਮਾਰ ਜਿਹੜੀ ਅਸਰ ਜਿਹੜਾ ਹੈ ਉਹ ਜਲੰਧਰ ਦੇ ਉੱਤੇ ਹੈ। ਤੇ ਜਿਹੜਾ ਹੈ 2050 ਤੱਕ ਕਹਿੰਦੇ ਤਿੰਨ ਜ਼ਿਲ੍ਹੇ ਜਿਹੜੇ ਹੈਗੇ ਆ, ਲੁਧਿਆਣਾ, ਜਲੰਧਰ ਤੇ ਅੰਮ੍ਰਿਤਸਰ। ਜਿਸ ਤਰ੍ਹਾਂ ਹੁਣ ਬੰਗਲੌਰ ਦੇ ਵਿੱਚ ਪਾਣੀ ਦੀ ਕਿੱਲਤ ਆ, ਜੇ ਖਬਰਾਂ ਪੜ੍ਹੋ ਤੇ ਬੰਗਲੌਰ ਦੇ ਵਿੱਚ ਪਾਣੀ ਨਹੀਂ ਮਿਲ ਰਿਹਾ, ਝੀਲਾਂ ਝੂਲਾਂ ਸੁੱਕ ਗਈਆਂ ਸਾਰੀਆਂ। ਪਤਾ ਨਹੀਂ ਕੁਦਰਤ ਵਾਲਾ ਜੇ ਆ ਜਾਵੇ ਤਾਂ ਘੜੀ ਕੁ ਵਿੱਚ ਜਿੱਥੇ ਮਰਜ਼ੀ ਜਿਹੜਾ ਹੈ ਜਿਹੜਾ ਕਹਿੰਦੇ ਸਮੁੰਦਰਾਂ ਦੇ ਵਿੱਚ ਉਹ ਟਿੱਬੇ ਦਿਖਾ ਦਿੱਤਾ, ਨਦੀਆਂ ਵਿੱਚ ਟਿੱਬੇ ਦਿਖਾ ਲਏ, ਫਲੀ ਕਰ ਅਸਗਾਹੋ, ਕੀੜਾ ਪਾਪ ਦੇਵੇ ਪਾਤਸ਼ਾਹੀ ਲਸ਼ਕਰ ਕਰੇ। ਸੋ ਉਹਦਾ ਪਤਾ ਨਹੀਂ ਕਿੱਥੇ ਕੀ ਕਰ ਸਕਦਾ, ਪਰ ਜਿਹੜੇ ਮਾਹਰ ਵਿਗਿਆਨੀ ਆ, ਹਰ ਸਾਲ ਦੇ ਟੈਂਪਰੇਚਰ ਦੇ ਉੱਤੇ ਹਰ ਮਹੀਨੇ ਦੇ ਹਰ ਦਿਨ ਦੀ ਜਿਹੜੀ ਜਾਣਕਾਰੀ ਇਕੱਠੀ ਕਰਦੇ ਆ, ਉਹਦੇ ਹਿਸਾਬ ਦੇ ਨਾਲ ਜੇਕਰ ਅਸੀਂ ਬੰਦੇ ਨਾ ਬਣੇ, ਨਾ ਬੰਦਿਆਂ ਵਾਲੇ ਕੰਮ ਕੀਤੇ, ਨਾ ਬਾਬੇ ਨਾਨਕ ਦੇ ਬਚਨਾਂ ਤੇ ਚੱਲੇ, ਤੇ ਇਹ ਤਿੰਨ ਸ਼ਹਿਰ ਜਿਹੜੇ ਹੈ ਉਹ ਪਾਣੀ ਤੋਂ ਪ੍ਰਭਾਵਿਤ ਹੋਣਗੇ। ਸੋ ਜੋ ਇਹਦਾ ਹੈ ਲਗਾਤਾਰ ਜਦੋਂ ਅਸੀਂ ਇਹ ਤਕਰੀਬਨ 93, 94, 95 ਦੇ ਵਿੱਚ ਅਸੀਂ ਕੁਝ ਵੱਡੇ ਐਨਵਾਇਰਮੈਂਟ ਦੇ ਸਮਾਗਮਾਂ ਦੇ ਵਿੱਚ ਜਾਂ ਗੋਸ਼ਟੀਆਂ ਦੇ ਵਿੱਚ ਜਾਣਾ ਸ਼ੁਰੂ ਕੀਤਾ, ਤੇ ਉਸ ਵੇਲੇ ਗਲੋਬਲ ਵਾਰਮਿੰਗ ਦੀ ਗੱਲ ਸਾਨੂੰ ਕੰਨਾਂ ਵਿੱਚ ਸੁਣਨ ਨੂੰ ਮਿਲੀ। ਉਦੋਂ ਪਹਿਲਾਂ ਅਸੀਂ ਕਦੇ ਗਲੋਬਲ ਵਾਰਮਿੰਗ ਦੀ ਗੱਲ ਨਹੀਂ ਸੀ ਸੁਣੀ। ਤੇ ਉਸ ਵੇਲੇ ਇਹ ਸੋਚਦੇ ਸੀਗੇ ਵੀ ਉਹ ਕਿਤੇ ਆਉਣ ਵਾਲਾ ਪਤਾ ਨਹੀਂ। ਦੋ ਪੱਖ ਸੀਗੇ, ਇੱਕ ਤਾਂ ਕਹਿੰਦੇ ਸੀਗੇ ਵੀ ਆਊਗੀ, ਇਹਨੂੰ ਕੋਈ ਰੋਕ ਨਹੀਂ ਸਕਦਾ, ਤੇ ਦੂਸਰੇ ਕਹਿੰਦੇ ਸੀ ਐਵੇਂ ਇਹ ਗੱਲਾਂ ਮਾਰਦੇ, ਇੱਥੇ ਆਉਣਾ ਆਉਣਾ ਕੁਛ ਨਹੀਂ। ਸੋ ਸਾਡਾ ਕਹਿਣ ਦਾ ਭਾਵ ਆ ਕਿ ਜਿਹੜੇ ਕਹਿੰਦੇ ਸੀ ਆਉਣਾ ਆਉਣਾ ਕੁਛ ਨਹੀਂ, ਉਹ ਜਿਹੜੀ ਗਲੋਬਲ ਵਾਰਮਿੰਗ ਵਾਲੀ ਦੇਵੀ ਆ ਉਹ ਪਹੁੰਚ ਚੁੱਕੀ ਹੈ। ਸੋ ਉਹਦੇ ਵਾਸਤੇ ਜੋ ਹੁਣ ਤੱਕ ਯਤਨ ਕੀਤੇ ਆ, ਤੇ ਸਭ ਤੋਂ ਪਹਿਲਾਂ ਤਾਂ ਅਸੀਂ ਤੁਹਾਨੂੰ ਲੱਖ ਲੱਖ ਵਧਾਈ ਦੇਣਾ ਚਾਹੁੰਦੇ ਹਾਂ ਖਾਲਸਾ ਪੰਥ ਦੇ 325ਵੇਂ ਜਿਹੜੇ ਹੈ ਵਰ੍ਹੇਗੰਢ ਦੀ ਸਰਬੱਤ ਗੁਰ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਦੂਸਰੀ ਵਧਾਈ ਕਿ ਇਹ ਪਹਿਲੀ ਵਿਸਾਖੀ ਹੈ ਜਿਹਦੇ ਵਿੱਚ ਦਸੂਹੇ ਤੋਂ ਲੈ ਕੇ ਸੁਲਤਾਨਪੁਰ ਤੱਕ ਸਾਰੇ ਟ੍ਰੀਟਮੈਂਟ ਪਲਾਂਟ ਲੱਗ ਗਏ ਆ। ਸਿੱਧੇ ਤੌਰ ਤੇ ਜਿਹੜਾ ਹੈ ਲੀਗਲ ਕਿਤੇ ਪਾਣੀ ਨਹੀਂ ਪੈਂਦਾ। ਇਹ ਪਹਿਲੀ ਵਾਰੀ, ਬਹੁਤੀ ਵਾਰੀ ਤਾਂ ਮੱਛੀਆਂ ਹੀ ਇੰਨੀਆਂ ਮਰ ਜਾਂਦੀਆਂ ਹੁੰਦੀਆਂ ਸੀ ਤੇ ਨਹਾਉਣਾ ਵਾਲਾ ਗੱਲ ਤਾਂ ਦੂਰ ਹੋ ਜਾਂਦਾ ਸੀ। ਕਈ ਵਾਰੀ ਇਹਨਾਂ ਦਿਨਾਂ ਦੇ ਵਿੱਚ ਪਾਣੀ ਦੀ ਜਿਹੜੀ ਹੈਗੀ ਹੈ ਨਹਿਰਾਂ 'ਚ ਬੰਦੀ ਆਉਂਦੀ ਹੈ, ਪਰ ਐਤਕੀ ਬਹੁਤ ਵਧੀਆ ਤੁਸੀਂ ਦੇਖੋਗੇ, ਅਸੀਂ ਆਪ ਇਸ਼ਨਾਨ ਕਰਦੇ ਹਾਂ, ਦੇਖਿਆ ਪਾਣੀ ਅੰਮ੍ਰਿਤ ਜਲ ਆ ਤੇ ਬਹੁਤ ਕਿਰਪਾ ਹੋਈ ਹੈ। ਦੂਸਰਾ ਇਹ ਜਿਹੜੀ ਤੁਹਾਡੀ ਮੁਹਿੰਮ ਆ, ਜਿਹੜੇ ਲਗਾਤਾਰ ਆਵਾਜ਼ ਉਠਾ ਰਹੇ ਆ, ਉਹਦੇ ਨਾਲ ਜਿਹੜੀ ਇਹਦੀ ਕਾਲੀ ਵੇਈਂ ਦੀ ਭੈਣ ਹੈ ਚਿੱਟੀ ਵੇਈਂ, ਜਿਹਦੀ ਹਾਲਤ ਇਹਦੇ ਨਾਲੋਂ 1000 ਗੁਣਾ ਮਾੜੀ ਸੀ, ਕਿਉਂਕਿ ਉਹਦੇ ਵਿੱਚ ਕਾਲਾ ਸੰਘਿਆ ਡਰੇਨ ਜਿਹੜੀ ਕੈਮੀਕਲ ਵਾਲਾ ਪਾਣੀ ਲੈ ਕੇ ਆਉਂਦੀ ਸੀ।
ਲਗਾਤਾਰ 2009 ਦੇ ਵਿੱਚ ਵੀ, ਉਦੋਂ ਵੀ ਇਲੈਕਸ਼ਨ ਸੀਗੀ, ਉਦੋਂ ਵੀ ਆਪਾਂ ਬੰਨ੍ਹ ਲਾਇਆ ਸੀ, ਫਿਰ 11 'ਚ ਬੰਨ੍ਹ ਲਾਇਆ। ਉਸ ਡਰੇਨ ਦੇ ਉੱਤੇ ਪਹਿਲਾਂ 50 MLD treatment plant ਲੱਗਾ, 15 MLD ਦੂਸਰਾ ਹੋਰ ਲੱਗ ਗਿਆ। ਤੇ ਤੁਹਾਨੂੰ ਉਹ ਥੋੜ੍ਹੇ ਹੋਰ 2 ਮਹੀਨਿਆਂ ਤੱਕ ਜਿਹੜਾ ਹੈ ਉਹ 25 ਮਈ ਤੱਕ ਪਾਣੀ ਜਿਹੜਾ ਹੈਗਾ ਉਹਦੇ ਉੱਤੇ 14 ਕਿਲੋਮੀਟਰ ਜਿਹੜਾ ਹੈ ਜਿੰਨਾ ਜਲੰਧਰ 'ਚ ਏਰੀਆ ਉਹਦੇ ਉੱਤੇ ਪੱਥਰ ਲੱਗ ਜਾਣਾ ਤੇ ਉਹਦੇ ਵਿੱਚ 100 ਕਿਊਸਕ ਪਾਣੀ ਜਿਹੜਾ ਹੈ ਐਬਨ ਮਾਈਨਰ ਤੋਂ ਜਿਹੜਾ ਹੈ ਉਹਦੇ ਵਿੱਚ ਛੱਡਣਾ, ਤੇ ਉਹਦੇ ਵਿੱਚ 100 ਕਿਊਸਕ ਪਾਣੀ ਦੀ ਸਮਰੱਥਾ ਹੈ, ਛੱਡਿਆ ਕਿੰਨਾ ਕੁ ਜਾਵੇ, ਜਿੰਨਾ ਲੰਘ ਸਕੂਗਾ ਉਹਦੇ ਤੋਂ ਅੱਗੇ ਵੱਧ ਸਕਦਾ। ਤੇ ਤੁਸੀਂ ਅੰਦਾਜ਼ਾ ਲਾ ਲਓ ਕਿ ਉਹ ਕਾਲਾ ਸੰਘਿਆਂ ਡਰੇਨ ਜਿਹੜੀ ਪ੍ਰਦੂਸ਼ਣ ਦੇ ਟੌਪ ਤੇ ਸੀ, ਈ ਗ੍ਰੇਡ ਜਿਹਦੇ ਵਿੱਚ ਪਾਣੀ ਸੀ, ਆਉਣ ਵਾਲੇ ਸਮੇਂ ਦੇ ਵਿੱਚ ਉਹ ਬੀ ਗ੍ਰੇਡ ਦੇ ਵਿੱਚ ਉਹ ਪਾਣੀ ਉਹਦਾ ਪਹੁੰਚ ਜੂਗਾ। ਸੋ ਤੀਸਰਾ ਜਿਹੜਾ ਹੈਗਾ, ਉਹ ਖੁਸ਼ੀ ਦੀ ਗੱਲ ਆ ਕਿ 8-9 ਮਹੀਨੇ ਪਹਿਲਾਂ ਸ਼ਿੰਬਲੀ ਪਿੰਡ ਤੋਂ ਇੱਕ ਰੈਗੂਲੇਟਰ ਦਾ ਉਦਘਾਟਨ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਕੀਤਾ ਸੀ। ਉਹ ਚੱਲ ਪਿਆ, 200 ਕਿਊਸਕ ਪਾਣੀ ਉਹਦੇ ਵਿੱਚ ਜਿਹੜਾ ਹੈ ਨਵੇਂ ਸ਼ਹਿਰ ਦੇ ਕੋਲੋਂ ਉੱਥੋਂ ਪਾਣੀ ਉਹਦੇ ਵਿੱਚ ਆ ਜਾਣਾ। ਅਲਾਵਲਪੁਰ ਤੋਂ 200 ਕਿਊਸਕ ਪਾਣੀ ਜਿਹੜਾ ਹੈ ਉਹ ਇੱਕ ਤਾਰਾਗੜ੍ਹ ਚੋਅ ਆ, ਉਹਦੇ ਰਾਹੀਂ ਪਿਛਲੇ ਰਾਹੀਂ ਸਾਲ ਵੀ ਛੱਡਿਆ ਸੀ, ਉਹਦੇ ਵਿੱਚ ਦੀ ਆ ਜਾਣਾ। ਇੱਕ ਜਗ੍ਹਾ ਤੋਂ ਹੋਰ ਰੈਗੂਲੇਟਰ ਬਣ ਰਿਹਾ। ਸੋ ਇਹ ਸਾਰੀਆਂ ਜਿੰਨੀਆਂ ਚੋਆ ਰਾਹੀਂ ਪਾਣੀ ਹੋ ਕੇ ਚਿੱਟੀ ਵੇਈ 'ਚ 550 ਕਿਊਸਕ ਪਾਣੀ ਜਿਹੜਾ ਹੈ ਉਹ ਚੱਲੂਗਾ, ਕਿਉਂਕਿ 1400, 1450, 1465 ਕਿਊਸਕ ਪਾਣੀ ਜਿਹੜਾ ਹੈ ਉਹ ਦੁਆਬੇ ਦਾ ਪਾਣੀ ਹੈ। ਤੇ ਜਦੋਂ ਲੋਕ ਨੂੰ ਅਸੀਂ ਬੇਨਤੀ ਵੀ ਕਰਾਂਗੇ ਕਿ ਲੋਕ ਜਿਨ੍ਹਾਂ ਦੇ ਖੇਤ ਨਹਿਰਾਂ ਦੇ ਕੋਲ ਆ, ਉਹ ਮੰਗ ਕਰਨ ਪਾਣੀ ਦੀ। ਉਹਨਾਂ ਨਾਲ ਗੱਲ ਹੋਈ ਸੀ, ਕਹਿੰਦੇ ਸੀ ਬਾਬਾ ਜੀ ਕੋਈ ਵੀ ਜਿਹੜਾ ਅਖੀਰ ਤੱਕਰ ਜਿਹੜੀ ਜਿੱਥੇ ਜਾ ਕੇ ਟੇਲ ਆ, ਸਾਨੂੰ 50 ਖੇਤਾਂ ਦੀ ਉਹ ਜਿਹੜੇ ਹੈਗੇ ਆ ਦੱਸਣ ਤੇ 2500 ਰੁਪਈਆ ਉਹਨਾਂ ਦਾ ਲੱਗਣਾ ਤੇ ਉਹ ਬੁੱਕ ਕਰਾਉਣ ਪਾਣੀ, ਕਿਉਂਕਿ ਆਪਾਂ ਸੋਚਦੇ ਹਾਂ ਵੀ ਨਹਿਰ ਖਾਲੀ ਵਗਦੀ, ਇੱਥੇ ਆਉਂਦਾ ਹੀ ਨਹੀਂ ਪਾਣੀ। ਜੇ ਆਪਾਂ ਬਿਜਲੀ ਦਾ ਕਨੈਕਸ਼ਨ ਲਾਵਾਂਗੇ ਤਾਂ ਤਾਰਾਂ ਪੈਣੀਆਂ, ਤਾਂ ਉੱਥੇ ਬਿਜਲੀ ਆਉਣੀ ਆ। ਅਸੀਂ ਪੁਰਾਣੇ ਕਨੈਕਸ਼ਨ ਕਟਾ ਲਏ, ਨਵਾਂ ਸਾਨੂੰ ਕਨੈਕਸ਼ਨ ਪਾਣੀ ਦਾ ਲੈਣਾ ਪਊਗਾ ਤਾਂ ਪਾਣੀ ਆਊਗਾ। ਕਹਿੰਦੇ ਬਾਬਾ ਜੀ 50 ਖੇਤ ਤੇ 2500 ਰੁਪਈਆ ਉਹਨਾਂ ਨੂੰ ਜਮ੍ਹਾਂ ਕਰਾਉਣਾ ਪਊਗਾ, ਤਾਂ ਜਿਹੜੀ ਹੈਗੀ ਹੈ ਉਹਦਾ ਪਾਣੀ ਦੀ ਬੁਕਿੰਗ ਹੋਊਗੀ, ਫਿਰ ਉਹ ਪਾਣੀ ਜਿਹੜਾ ਹੈ ਟੇਲ ਤੱਕ ਪਹੁੰਚੂਗਾ।
ਸੋ ਕਈ ਵਾਰ ਆਪਾਂ ਸੋਚਦੇ ਹਾਂ ਵੀ ਪਾਣੀ ਐਵੇਂ ਕਰੀ ਜਾਂਦੇ, ਪਾਣੀ ਤੇ ਨਹਿਰ 'ਚ ਪਾਣੀ ਨਹੀਂ ਹੁੰਦਾ। ਨਹਿਰ 'ਚ ਪਾਣੀ ਖੇਤ 'ਚ ਜਾਣਾ, ਨਹਿਰ 'ਚ ਪਾਣੀ ਤਾਂ ਛੱਡਣਾ ਜੇ ਮੂਹਰੇ ਖੇਤ ਵਾਲਾ ਪਾਣੀ ਮੰਗੂਗਾ। ਇਹ ਵੀ ਇੱਕ ਸਾਡੀ ਬੇਨਤੀ ਹੈ ਕਿ ਜਿੱਥੇ ਜਿੱਥੇ ਨਹਿਰਾਂ ਜਿਹੜੀਆਂ ਹੈ ਉੱਥੇ ਉਹ ਪਾਣੀ ਜ਼ਰੂਰ ਮੰਗ ਕਰਨ ਤਾਂ ਕਿ ਉਹਨਾਂ ਦੇ ਖੇਤਾਂ ਤੱਕ ਪਾਣੀ ਪਹੁੰਚ ਜਾਵੇ। ਤੀਸਰਾ ਜਿਹੜਾ ਹੈ ਬੁੱਢਾ ਦਰਿਆ, ਉਹ ਵੀ ਪਵਿੱਤਰ ਦਰਿਆ। ਉੱਥੇ ਵੀ 1515 ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਉੱਥੇ ਲੁਧਿਆਣੇ ਗਏ। ਉਹ ਲੁਧਿਆਣੇ ਨੂੰ ਢਾਹ ਲਾਈ ਹੋਈ ਸੀ ਦਰਿਆ ਸਤਲੁਜ ਨੇ। ਉਸੇ ਵੇਲੇ ਜਿਹੜੇ ਉੱਥੇ ਬਾਦਸ਼ਾਹ ਸੀ ਉਹਨਾਂ ਨੇ ਬੇਨਤੀ ਕੀਤੀ ਵੀ ਬਾਬਾ ਜੀ ਸਾਡਾ ਸ਼ਹਿਰ ਜਿਹੜਾ ਹੈ ਰੁੜ ਚੱਲਿਆ। ਤੇ ਉਹਨਾਂ ਨੇ ਕਿਹਾ ਕਿ ਦਰਿਆ ਪਿੱਛੇ ਹਟ ਜੂਗਾ, ਪਰ ਤੁਸੀਂ ਜਿਹੜਾ ਹੈਗਾ ਗਰੀਬਾਂ ਤੇ ਦੂਸਰਿਆਂ ਤੇ ਜ਼ੁਲਮ ਕਰਨਾ ਛੱਡ ਦਿਓ। ਤੇ ਉਹ ਮਹਾਰਾਜ ਦੇ ਬਚਨਾਂ ਦੇ ਨਾਲ ਦਰਿਆ ਪਿੱਛੇ ਹਟ ਗਿਆ। ਉਹ ਸਥਾਨ ਜਿੱਥੇ ਪਾਤਸ਼ਾਹ ਨੇ ਵਚਨ ਕੀਤੇ ਸੀ ਗੁਰਦੁਆਰਾ ਗਊ ਘਾਟ, ਕੱਲ੍ਹ ਵੀ ਉੱਥੇ ਬਹੁਤ ਵੱਡਾ ਮੇਲਾ ਸੀ। ਅਸੀਂ ਉੱਥੇ ਉਸ ਮੇਲੇ ਦੇ ਵਿੱਚ ਸੀ, ਉੱਥੇ ਪਲਾਂਟੇਸ਼ਨ ਕਰਕੇ ਆਏ ਹਾਂ ਦਰਿਆ ਸਤਲੁਜ ਦੇ ਕੰਢੇ, ਉਹਦੇ ਵਿੱਚ ਵੀ 200 ਕਿਊਸਿਕ ਪਾਣੀ ਛੱਡਿਆ। ਤੇ 2 ਫਰਵਰੀ ਤੋਂ ਉੱਥੇ ਵੀ ਸੇਵਾ ਸ਼ੁਰੂ ਹੋਈ ਹੈ, ਤਕਰੀਬਨ 10 ਕਿਲੋਮੀਟਰ ਇੱਧਰ, 10 ਕਿਲੋਮੀਟਰ ਦੂਸਰੇ ਬੰਨੇ। ਉਹਦੇ ਚੜ੍ਹਦੇ ਵਾਲਾ ਪਾਸਾ ਸਵਾਰਿਆ। ਉਹਦੇ ਵਿੱਚ ਦੋ ਟੈਕਨੀਕਲੀ ਪ੍ਰੋਬਲਮ ਆ, ਕਿਉਂਕਿ ਲੁਧਿਆਣੇ ਦਾ ਜਿਹੜਾ ਮਿਊਨਿਸਪਲ ਕਾਰਪੋਰੇਸ਼ਨ ਦਾ ਪਾਣੀ ਆ ਉਹ 650 MLD ਹੈ, ਪਰ ਉੱਥੇ ਹੁਣ ਜਿਹੜਾ ਪ੍ਰਬੰਧ ਆ ਉਹ 800 MLD ਦਾ ਹੋ ਗਿਆ। ਇੱਕ 225 MLD ਜਿਹੜਾ ਟਰੀਟਮੈਂਟ ਪਲਾਂਟ ਪੂਰੇ ਇਹ ਉੱਤਰੀ ਭਾਰਤ ਦੇ ਵਿੱਚ ਸਭ ਤੋਂ ਵੱਡਾ, ਕਿਉਂਕਿ ਜੇ ਉਹਦਾ ਅੰਦਾਜ਼ਾ ਤੁਸੀਂ ਲਾ ਲਿਓ ਕਿ ਉਹ ਕਿੱਡਾ ਟਰੀਟਮੈਂਟ ਪਲਾਂਟ ਆ। ਸੁਲਤਾਨਪੁਰ ਦਾ ਟਰੀਟਮੈਂਟ ਪਲਾਂਟ 2 MLD ਦਾ, ਉਹ 225 MLD ਦਾ ਐਡਾ ਵੱਡਾ ਟਰੀਟਮੈਂਟ ਪਲਾਂਟ ਆ। ਉਹਦੇ ਉੱਤੇ ਸਿਰਫ 80 MLD ਪਾਣੀ ਜਾਂਦਾ, ਦੂਸਰਾ ਪਾਣੀ ਨਹੀਂ ਜਾਂਦਾ। ਇੱਕ ਸੁਪਰੀਮ ਕੋਰਟ ਤੱਕ ਇੱਕ ਸਟੇ ਹੋਇਆ, ਉਹ ਥੋੜ੍ਹੇ ਮਹੀਨਿਆਂ ਦੇ ਵਿੱਚ ਜਦੋਂ ਹੋ ਗਿਆ ਫਿਰ ਲੁਧਿਆਣੇ ਦਾ ਪਾਣੀ ਸਾਰਾ ਟਰੀਟ ਹੋਣ ਲੱਗ ਪੈਣਾ। ਤੇ ਇੰਡਸਟਰੀ ਦੇ ਤਿੰਨ ਟਰੀਟਮੈਂਟ ਪਲਾਂਟ, ਇੱਕ 40 MLD, ਇੱਕ 50 MLD, ਇੱਕ 15 MLD ਤੇ ਇੱਕ 5 MLD ਜਿਹੜਾ ਇਲੈਕਟ੍ਰੋਪਲੇਟਿੰਗ ਦਾ ਉਹ ਚੱਲ ਰਿਹਾ। ਸੋ ਜਿਹੜੀਆਂ ਚੋਰੀਆਂ ਜਾਂ ਜਿਹੜੇ ਗਲਤ ਪਾਸੇ ਦੀ ਜਿਹੜੀਆਂ ਧੱਕਾਸ਼ਾਹੀਆਂ ਸੀ, ਉਹ ਅਸੀਂ 2 ਕੁ ਮਹੀਨੇ ਉਹਨਾਂ ਦੇ ਮਗਰ ਸਾਰੇ ਲਾਏ ਆ। ਉਹ ਸਾਰੇ ਜਿਹੜੇ ਇੰਡਸਟਰੀਅਲ ਪਲਾਂਟ ਆ ਉਹ ਚੱਲਣ ਲੱਗ ਪਏ ਆ। ਮਿਊਨਿਸਪਲ ਕਮੇਟੀ ਵਾਲੇ ਜਿੱਦਣ ਪਾਣੀ ਚਲੇ ਗਿਆ ਤੇ ਲੁਧਿਆਣੇ ਦਾ ਬੁੱਢਾ ਦਰਿਆ ਵੀ ਜਿਹੜਾ ਹੈ ਉਹਦਾ ਪਾਣੀ ਬਹੁਤ ਹੱਦ ਤੱਕ ਟਰੀਟ ਹੋ ਜਾਊਗਾ। ਸੋ ਕਿਉਂਕਿ ਬਹੁਤ ਕੁਛ ਜਿਹੜਾ ਹੈ ਲੰਬੇ ਸਮੇਂ ਤੋਂ ਆਪਾਂ ਅਰਦਾਸਾਂ ਵੀ ਕਰਦੇ ਹਾਂ ਤੇ ਉਹ ਅਰਦਾਸਾਂ ਨੂੰ ਹੀ ਫਲ ਲੱਗਾ। ਤੁਹਾਨੂੰ ਦੱਸੀਏ, ਪਿਛਲੀ ਵਾਰੀ ਜਦੋਂ ਇਲੈਕਸ਼ਨ ਹੋ ਰਹੀ ਸੀ ਤੇ ਅਸੀਂ ਬੁੱਢੇ ਦਰਿਆ ਦੇ ਉੱਤੇ ਗੁਰਦੁਆਰਾ ਗਊ ਘਾਟ, ਉਹ ਸਾਡੀ ਰਿਕਾਰਡਿੰਗ ਆ, ਹੁਣ ਵੀ ਤੁਸੀਂ ਚੈੱਕ ਕਰ ਸਕਦੇ ਹੋ। ਅਰਦਾਸ ਕੀਤੀ, ਪਾਤਸ਼ਾਹ ਕਿਰਪਾ ਕਰੋ, ਸਾਨੂੰ ਨਹੀਂ ਪਤਾ ਤੁਸੀਂ ਕਿਹਨੂੰ ਬਣਾਉਣਾ, ਕਿਹਦੇ ਸਿਰ ਤੇ ਤਾਜ ਰੱਖਣਾ, ਪਰ ਜਿਹਦੇ ਤੇ ਵੀ ਰੱਖਦੇ ਆ ਉਹ ਬੁੱਢਾ ਦਰਿਆ ਨੂੰ ਜ਼ਰੂਰ ਸਾਫ਼ ਕਰੇ। ਮਹਾਰਾਜ ਨੇ ਕਿਰਪਾ ਕੀਤੀ ਹੈ ਤੇ ਸਾਨੂੰ ਆਸ ਵੀ ਹੈ ਸਰਦਾਰ ਭਗਵੰਤ ਸਿੰਘ ਮਾਨ ਜਦੋਂ ਵੀ ਉਹ ਬੋਲਦੇ ਆ ਤੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਤੋਂ ਸ਼ੁਰੂ ਕਰਦੇ ਆ। ਜਦੋਂ ਇੱਕ ਮੁੱਖ ਮੰਤਰੀ ਇਸ ਸੰਦੇਸ਼ ਤੋਂ ਸ਼ੁਰੂ ਕਰੇ, ਪ੍ਰਸ਼ਾਸਨ ਵਾਸਤੇ ਤੇ ਸਿਸਟਮ ਵਾਸਤੇ ਇੱਕ ਬਹੁਤ ਵੱਡਾ ਸੁਨੇਹਾ ਜਿਹੜਾ ਹੈ ਇਹਨਾਂ ਸ਼ਬਦਾਂ ਦੇ ਵਿੱਚ ਜਾਂਦਾ। ਸੋ ਆਸ ਵੀ ਕਰਦੇ ਆ, ਗੁਰੂ ਚਰਨਾਂ 'ਚ ਅਰਦਾਸ ਵੀ ਕਰਦੇ ਆ ਤੇ ਸਤਿਗੁਰ ਤੇ ਵਿਸ਼ਵਾਸ ਵੀ ਕਰਦੇ ਆ ਕਿ ਪਾਤਸ਼ਾਹ ਕਿਰਪਾ ਕਰਨਗੇ। ਅਸੀਂ ਰੋਜ਼ ਘੱਟੋ ਘੱਟ 5-4 ਸਾਲ ਹੋ ਗਏ ਆ, ਰੋਜ਼ਾਨਾ ਅਰਦਾਸ 6 ਵਜੇ ਦੇ ਕਰੀਬ ਸੂਰਜ ਦੇ ਚੜ੍ਹਾਅ ਤੇ ਹੁੰਦੀ ਹੈ। ਉਹਨੂੰ ਅਸੀਂ ਸਰਬੱਤ ਦੇ ਭਲੇ ਦੀ ਅਰਦਾਸ ਕਹਿੰਦੇ। ਉਹਦੇ ਵਿੱਚ ਇਹ ਅਰਦਾਸ ਕਰਦੇ ਹਾਂ ਕਿ ਪਾਤਸ਼ਾਹ ਕਿਰਪਾ ਕਰੋ, ਸਰਕਾਰਾਂ ਨੂੰ ਸੁਮੱਤ ਬਖਸ਼ੋ, ਸਿਸਟਮ ਨੂੰ ਰਾਹ ਪਾਓ, ਦਾਨਵੀ ਤਾਕਤਾਂ ਨੂੰ ਆਪ ਨੱਥੋ, ਲੁਕਾਈ ਨੂੰ ਸੋਝੀ ਬਖਸ਼ੋ, ਹਵਾ ਪਾਣੀ ਧਰਤੀ ਆਉਣ ਵਾਲੀਆਂ ਪੀੜ੍ਹੀਆਂ ਦੇ ਵਰਤੋਂ ਯੋਗ ਰਹਿ ਸਕਣ। ਸਰਬੱਤ ਗੁਰ ਸੰਗਤਾਂ ਵੱਲੋਂ ਆਪ ਜੀ ਦੇ ਪਾਵਨ ਚਰਨਾਂ 'ਚ ਸਰਬੱਤ ਦੇ ਭਲੇ ਵਾਸਤੇ ਅਰਦਾਸ ਕਰਦੇ ਹਾਂ। ਇਹ ਅਰਦਾਸ ਜਦੋਂ ਤੋਂ ਸ਼ੁਰੂ ਕੀਤੀ ਆ, ਬਹੁਤ ਅਸੀਂ ਪਰਿਵਰਤਨ ਦੇਖੇ ਆ, ਕਿਉਂਕਿ ਅਸੀਂ ਹਾਰ ਕੇ ਬਹੁਤ ਸਮਾਂ ਸੀ, ਕਿਉਂਕਿ ਅੱਜ ਨਹੀਂ, ਜਦੋਂ ਤੋਂ ਸ਼ੁਰੂ ਕੀਤਾ, ਜਦੋਂ 2009 ਦੀ ਇਲੈਕਸ਼ਨ ਸੀ, ਉਸ ਵੇਲੇ ਹੰਸਰਾਜ ਜੀ ਉੱਥੇ ਖੜੇ ਸੀ ਤੇ ਉਸ ਵੇਲੇ ਅਸੀਂ ਕਾਲਾ ਸਿੰਘਾਂ ਡਰੇਨ ਤੇ ਉਹਨਾਂ ਨੂੰ ਵੀ ਲੈ ਕੇ ਗਏ ਸੀ। ਫਿਰ ਰਾਜਸਥਾਨ ਤੱਕ ਚੇਤਨਾ ਮਾਰਚ ਕੀਤਾ ਸੀ 2009 ਦੇ ਵਿੱਚ। ਸੋ ਲਗਾਤਾਰ ਕੋਸ਼ਿਸ਼ ਕਰਦੇ ਰਹੇ ਕਿ ਇਹ ਮੁੱਦਾ ਜਿਹੜਾ ਹੈ ਪੋਲੀਟੀਕਲ ਪਾਰਟੀਆਂ ਮੁੱਖ ਮੁੱਦਾ ਬਣਾਉਣ, ਕਿਉਂਕਿ ਜਿੰਨਾ ਚਿਰ ਪੋਲੀਟੀਕਲ will ਨਹੀਂ ਬਣਦੀ, ਓਨਾ ਚਿਰ ਸਾਡਾ ਰੌਲਾ ਪਾਇਆ ਜਿਹੜਾ ਹੈਗਾ ਉਹ ਅਸਰ ਨਹੀਂ ਕਰਦਾ, ਕਿਉਂਕਿ ਮਸਲੇ ਉਹਨਾਂ ਨੇ ਹੱਲ ਕਰਨੇ ਆ। ਸੋ ਅਸੀਂ ਧੰਨਵਾਦ ਇਸ ਵਾਸਤੇ ਵੀ ਕਰਦੇ ਹਾਂ ਕਿ ਜਿਹੜਾ ਅਸੀਂ ਨਾ ਚਾਹੁੰਦੇ ਹੋਏ ਵੀ ਸਾਨੂੰ ਮੈਂਬਰ ਪਾਰਲੀਮੈਂਟ ਸਰਦਾਰ ਭਗਵੰਤ ਸਿੰਘ ਮਾਨ ਨੇ ਬਣਾਇਆ। ਧੱਕੇ ਨਾਲ ਕਹਿੰਦਾ, ਬਾਬਾ ਜੀ ਤੁਹਾਨੂੰ ਬਣਾਉਣਾ ਬਣਾਉਣਾ, ਜਿਹੜੀਆਂ ਗੱਲਾਂ ਤੁਸੀਂ ਇੱਥੇ ਕਰਦੇ ਆ ਉੱਥੇ ਵੀ ਕੋਈ ਕਰਨ ਵਾਲਾ ਚਾਹੀਦਾ। ਸੋ ਸਾਨੂੰ ਲੱਗਦਾ ਕਿ ਉਹਦੇ ਨਾਲ ਆ ਜਿੰਨੇ ਵੀ ਕੰਮ ਆ, ਉਹ ਇਨੀਸ਼ੀਏਟਿਵ ਜਿਹੜਾ ਹੈ ਉਹ ਵਾਹਿਗੁਰੂ ਕਿਰਪਾ ਕਰੇ ਤਾਂ ਹੀ ਹੁੰਦਾ, ਗੁਰੂ ਦਾ ਹੱਥ ਹੋਵੇ। ਇਹ ਜਿਹੜੇ ਕਾਰਜ ਜਿਨ੍ਹਾਂ ਵਾਸਤੇ ਅਰਦਾਸ ਕਰਦੇ ਸੀ, ਤੇ ਸਾਨੂੰ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਇਹ ਸਾਰੇ ਕਾਲਾ ਕਾਲੀ ਪਵਿੱਤਰ ਕਾਲੀ ਵੇਈ ਨਹੀਂ, ਕਾਲਾ ਸੰਘਾ ਡਰੇਨ ਵੀ ਸਾਫ਼ ਸੁਥਰੀ ਹੋਊਗੀ, ਚਿੱਟੀ ਵੇਈ ਵੀ ਸਾਫ਼ ਸੁਥਰੀ ਹੋਊਗੀ, ਬੁੱਢਾ ਦਰਿਆ ਵੀ ਸਾਫ਼ ਸੁਥਰਾ ਹੋਊਗਾ, ਤੁੰਗ ਢਾਬ ਨਾਲਾ ਵੀ ਸਾਫ਼ ਸੁਥਰਾ ਹੋਊਗਾ, ਦਰਿਆ ਘੱਗਰ ਵੀ ਜਿਹੜਾ ਹੈ ਉਹ ਵੀ ਸਾਫ਼ ਸੁਥਰਾ ਹੋਊਗਾ। ਤੇ ਪੰਜਾਬ ਤੋਂ ਜਿਹੜੇ ਹੈ ਦੂਸਰੇ ਸਟੇਟ ਹੀ ਨਹੀਂ, ਵਿਸ਼ਵ ਜਿਹੜਾ ਹੈ ਉਹ ਸੰਦੇਸ਼ ਲਊਗਾ। ਇਹ ਖਬਰਾਂ ਤੁਹਾਨੂੰ ਪੜ੍ਹਨ ਨੂੰ ਮਿਲਣਗੀਆਂ ਕਿ ਜਿਹੜਾ ਲੁਧਿਆਣਾ ਦਾ ਬੁੱਢਾ ਦਰਿਆ ਸੀ ਉਹ ਹੁਣ ਉਸ ਸ਼੍ਰੇਣੀ ਚੋਂ ਨਿਕਲ ਗਿਆ। ਜਲੰਧਰ ਦੀ ਕਾਲਾ ਸਿੰਘਾਂ ਡਰੇਨ ਜਿਹੜੀ ਸੀ ਉਹਦਾ ਤੁਸੀਂ ਪਾਣੀ ਜਿਹੜਾ ਹੈਗਾ ਚੱਕ ਕੇ ਦੇਖ ਸਕਦੇ ਆ। ਇਹ ਤੁਹਾਨੂੰ ਬਾਹਲਾ ਟਾਈਮ ਨਹੀਂ, ਅੱਗੇ ਵੀ ਅਸੀਂ ਗੱਲਾਂ ਸਾਡੀਆਂ ਪਿਛਲੀਆਂ ਰੈਗੂਲਰ ਰਿਕਾਰਡ ਆ, ਕਿਉਂਕਿ ਕਰਨ ਕਰਾਵਣ ਹਾਰ ਸੁਆਮੀ ਸਗਲ ਘਟਾ ਕੇ ਅੰਤਰਜਾਮੀ, ਕਰਨ ਵਾਲਾ ਵੀ ਉਹੀ ਹੈ ਤੇ ਕਰਾਉਣ ਵਾਲਾ ਵੀ ਹੋਵੇ। ਜਿਸ ਕਾ ਕਾਰਜ ਤਿਨ ਹੀ ਕੀਆ ਮਾਨਸ ਕਿਆ ਵਿਚਾਰਾ ਰਾਮ। ਜਦੋਂ ਉਹ ਜਲੰਧਰ ਦੀ ਧਰਤੀ ਤੇ ਉਹ ਗੱਲ ਹੋ ਰਹੀ ਸੀ, ਸਾਡਾ ਤਾਂ ਮਕਸਦ ਸੀ ਕਿ ਇਹ ਹੁਣ ਸਾਡੇ ਧਿਆਨ ਵਿੱਚ ਆ ਗਈ ਹੈ, ਚਿੰਤਾ 'ਚ ਆ ਗਈ ਹੈ। ਜਿਹੜੇ ਚਿੰਤਤ ਲੋਕ ਆ ਉਹ ਚਿੰਤਾ ਕਰਦੇ ਆ ਤੇ ਸਾਡੀ ਚਿੰਤਾ ਕਰਨਾ ਸਾਡਾ ਫਰਜ਼ ਬਣਦਾ। ਉਹਦੇ ਉੱਤੇ ਗੱਲ ਕਰਨੀ, ਉਹਦੇ ਉੱਤੇ ਕੰਮ ਕਰਨਾ, ਜਿੰਨਾ ਕੁ ਗੁਰੂ ਪਾਤਸ਼ਾਹ ਨੇ ਕਰਾਇਆ ਤੇ ਉਹਦੇ ਰਿਜ਼ਲਟ ਆਪਾਂ ਸਾਰੇ ਦੇਖ ਰਹੇ ਹਾਂ। ਗੁਰੂ ਪਾਤਸ਼ਾਹ ਕਿਰਪਾ ਕਰਨ। ਸੋ ਇਹ ਕਵੀ ਵੀਰਾਂ ਦਾ ਹਰ ਪ੍ਰੋਗਰਾਮ ਦੇ ਵਿੱਚ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਸ੍ਰੀਮਾਨ ਸੰਤ ਅਵਤਾਰ ਸਿੰਘ ਜੀ ਉਹਨਾਂ ਦੀ ਬਰਸੀ ਹੈ, 26 ਮਈ ਨੂੰ ਉੱਥੇ ਫਿਰ ਕਵੀ ਦਰਬਾਰ ਹੋਊਗਾ, ਫਿਰ ਆਪਾਂ ਕਵੀ ਵੀਰਾਂ ਦੀਆਂ ਕਵਿਤਾਵਾਂ ਸੁਣਾਂਗੇ। ਸੋ ਸਾਨੂੰ ਖੁਸ਼ੀ ਹੁੰਦੀ ਹੈ ਕਿ ਇਹ ਜਿਹੜੇ ਕਵੀ ਦਰਬਾਰ ਆ, ਕੀਰਤਨ ਦਰਬਾਰ ਆ, ਸੰਗਤਾਂ ਦਾ ਇਹ ਜਿਹੜਾ ਪਿਆਰ ਹੈ ਇਹ ਭਾਗਾਂ ਵਾਲਿਆਂ ਨੂੰ ਪ੍ਰਾਪਤ ਹੁੰਦਾ। ਗੁਰੂ ਪਾਤਸ਼ਾਹ ਨੇ ਕਿਰਪਾ ਕੀਤੀ ਹੈ ਕਿ ਸੇਵਾ ਦੇ ਕਾਰਜ ਜਦੋਂ ਰਸਤੇ ਬਣਾਉਣੇ ਸ਼ੁਰੂ ਕੀਤੇ, ਜਿੰਨੇ ਵੀ ਅਸਥਾਨ ਬਣੇ ਆ, ਜਿੱਥੇ ਕੋਈ ਬੰਦਾ ਜਾ ਕੇ ਨਹੀਂ ਵੜਦਾ, ਉੱਥੇ ਜਾ ਕੇ ਬਣੇ ਹੋਏ ਆ। ਸੋ ਗੁਰੂ ਪਾਤਸ਼ਾਹ ਨੇ ਬੜੀ ਕਿਰਪਾ ਕੀਤੀ ਹੈ, ਕਾਰਜ ਗੁਰੂ ਪਾਤਸ਼ਾਹ ਨੇ ਕਰਵਾਏ ਆ। ਤੇ ਅਸੀਂ ਕਹਿੰਦੇ ਉਹ ਭਾਗਾਂ ਵਾਲੇ ਆ ਜਿਹੜੇ ਬਚਨ ਮੰਨ ਕੇ ਜਿਨ੍ਹਾਂ ਨੇ ਸੇਵਾ ਕੀਤੀ ਹੈ, ਤੇ ਜਿਹਨੇ ਵੀ ਸੇਵਾ ਕੀਤੀ ਹੈ, ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ।
ਸੋਈ ਸੋਈ ਦੇਵੇ।
ਮੰਗ ਆਪੋ ਆਪਣੀ ਹੈ, ਕੋਈ ਦੁੱਧ ਮੰਗੇ, ਕੋਈ ਪੁੱਤ ਮੰਗੇ, ਕੋਈ ਆਖਦਾ ਮੇਰੇ ਘਰ ਬਾਲ ਹੋਵੇ, ਆਪੋ ਆਪਣੀਆਂ ਮੰਗਾਂ। ਪਰ ਉਹ ਵਿਰਲੇ ਵਿਰਲੇ ਆ ਜਿਹੜੇ ਰੱਬ ਦੇ ਕੋਲੋਂ ਰੱਬ ਨੂੰ ਮੰਗਦੇ ਆ ਤੇ ਉਹਦਾ ਬਚਨ ਮੰਨ ਕੇ ਉਹਦੇ ਉੱਤੇ ਪਹਿਰਾ ਦਿੰਦੇ ਆ। ਸੋ ਬਹੁਤ ਬਹੁਤ ਅਸੀਂ ਗੁਰੂ ਪਾਤਸ਼ਾਹ ਦਾ ਜਿੱਥੇ ਧੰਨਵਾਦ ਕਰਦੇ ਹਾਂ, ਉੱਥੇ ਦੇਸ਼ ਵਿਦੇਸ਼ ਪੂਰੀ ਦੁਨੀਆ ਦੇ ਵਿੱਚ ਜਿਹੜਾ ਇਹ ਕਾਰਜ ਹੋਇਆ ਬਹੁਤ ਵੱਡਾ, ਕਿਉਂਕਿ ਜਿਹੜੀ ਚੇਤਨਾ ਇੱਥੇ ਨਹੀਂ ਸੀ, ਉਹ ਬਾਹਰ ਵਿੱਚ ਉਹ ਜਿਹੜੀ ਹੈ ਐਨਵਾਇਰਮੈਂਟ ਦੀ ਚੇਤਨਾ, ਉਹਨੂੰ ਬਹੁਤ ਵੱਡਾ ਹੁਲਾਰਾ ਦਿੱਤਾ। ਕਿਉਂਕਿ ਜਦੋਂ ਅਸੀਂ ਕਿਸੇ ਘਰ ਗੰਦਾ ਕਰ ਲੈਂਦੇ ਹਾਂ, ਕੂੜੇ ਦੇ ਉੱਤੇ ਬੈਠੇ ਹੁੰਦੇ ਹਾਂ, ਤੇ ਸਾਨੂੰ ਸਫਾਈ ਦੀ ਜੇ ਕੋਈ ਗੱਲ ਕਰੇ, ਸਾਨੂੰ ਇਉਂ ਲੱਗਦਾ ਵੀ ਠੀਕ ਹੀ ਹੈ, ਇਹਦੇ ਵਿੱਚ ਕੀ ਹੈ, ਕਿਉਂਕਿ ਸਾਡੀ ਆਦਤ ਬਣ ਚੁੱਕੀ ਹੈ। ਜਦੋਂ ਅਸੀਂ ਸਾਫ਼ ਸੁਥਰਾ ਐਨਵਾਇਰਮੈਂਟ ਦੇਖਦੇ ਹਾਂ, ਉਦੋਂ ਲੱਗਦਾ ਵੀ ਕਿਤੇ ਆਪਾਂ ਨਹੀਂ ਇਹ ਕਰ ਸਕਦੇ। ਸੋ ਉਹ ਜਿਹੜੇ ਸੁਪਨੇ ਗੁਰੂ ਪਾਤਸ਼ਾਹ ਨੇ ਕਿਰਪਾ ਕੀਤੀ ਉਹ ਲਏ ਆ, ਉਹਨਾਂ ਨੂੰ ਬੂਰ ਪੈ ਰਿਹਾ, ਉਹਨਾਂ ਨੂੰ ਫਲ ਲੱਗ ਰਿਹਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਕਹਿੰਦੇ ਜਿਹੜੀਆਂ ਭਵਿੱਖਬਾਣੀਆਂ ਲੁਧਿਆਣੇ ਬਾਰੇ, ਜਲੰਧਰ ਬਾਰੇ, ਅੰਮ੍ਰਿਤਸਰ ਬਾਰੇ ਹੋ ਰਹੀਆਂ, ਉਹ ਅਰਦਾਸ ਕਰੋ ਕਿ ਸਾਰੀਆਂ ਭਵਿੱਖਬਾਣੀਆਂ ਗਲਤ ਹੋਣ। ਉਹ ਗਲਤ ਸਾਬਤ ਕਰਨ ਵਾਸਤੇ ਸਾਨੂੰ ਹਵਾ, ਪਾਣੀ ਤੇ ਧਰਤੀ ਤਿੰਨਾਂ ਨੂੰ ਬਚਾਉਣਾ ਪਊਗਾ। ਉਹ ਭਵਿੱਖਬਾਣੀਆਂ ਜਿਹੜੀਆਂ ਹੈ ਗਲਤ ਸਾਬਤ ਹੋ ਜਾਣਗੀਆਂ ਸਕਦੀਆਂ, ਪਰ ਜੇ ਆਪਾਂ ਗੁਰੂ ਤੇ ਵਿਸ਼ਵਾਸ ਭਰੋਸਾ ਰੱਖੀਏ। ਤੇ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਵੱਖ-ਵੱਖ ਸਾਰੇ ਕਵੀ ਵੀਰਾਂ ਦੇ, ਸਾਰੇ ਸਨਮਾਨ ਵੀਰਾਂ ਦੇ ਨਾਮ, ਮਹਾਂਪੁਰਸ਼ਾਂ ਦਾ, ਸਭ ਨੇ ਨਾਮ ਲਏ ਜਾ ਚੁੱਕੇ ਆ। ਸਾਡੇ ਵੀਰ ਮੰਡ ਏਰੀਏ ਚੋਂ ਕਾਫੀ ਆਏ ਆ, ਹੜ੍ਹ ਪ੍ਰਭਾਵਿਤ ਏਰੀਏ ਚੋਂ ਸਕੂਲ ਦੇ ਪ੍ਰਿੰਸੀਪਲ ਆਏ ਆ, ਸਾਡੀਆਂ ਸਤਿਕਾਰਯੋਗ ਮਾਤਾਵਾਂ, ਬੀਬੀਆਂ ਭੈਣਾਂ ਨੇ ਪੂਰੀ ਰੌਣਕ ਲਾਈ ਆ, ਕਿਉਂਕਿ ਕਵੀ ਦਰਬਾਰ, ਕੀਰਤਨ ਦਰਬਾਰ ਤਾਂ ਹੀ ਜਿਹੜਾ ਹੈ ਬੋਲਣ ਨੂੰ ਜੀ ਕਰਦਾ ਬੁਲਾਰੇ ਦਾ, ਜੇਕਰ ਮੂਹਰੇ ਕੋਈ ਸੁਣਨ ਵਾਲਾ ਬੈਠਾ ਹੋਵੇ। ਤੁਸੀਂ ਬਹੁਤ ਸਾਥ ਦਿੱਤਾ, ਕਿਉਂਕਿ ਅਸੀਂ ਵਿਸਾਖੀ ਵਾਲੇ ਦਿਨ ਚਾਹੁੰਦੇ ਸੀ ਕਵੀ ਦਰਬਾਰ ਹੋਵੇ, ਤੇ ਉਸ ਦਿਨ ਰੁਝੇਵੇਂ ਬਹੁਤ ਆ, ਮਹਾਂਪੁਰਸ਼ਾਂ ਨੂੰ ਬਹੁਤ ਰੁਝੇਵੇਂ, ਕਵੀ ਵੀਰਾਂ ਨੂੰ ਵੀ, ਕਿਉਂਕਿ ਕਵਿਤਾ ਦੇ ਨਾਲ ਦਸਵੇਂ ਪਾਤਸ਼ਾਹ ਦਾ ਬਹੁਤ ਪਿਆਰ ਸੀ। ਹਰ ਥਾਂ ਕੋਈ ਨਾ ਕੋਈ ਕਵਿਤਾ ਕਿਸੇ ਨੇ ਘਰਾਂ ਦੇ ਵਿੱਚ, ਗੁਰਦੁਆਰਿਆਂ ਦੇ ਵਿੱਚ, ਪ੍ਰੋਗਰਾਮਾਂ ਦੇ ਵਿੱਚ ਜਾਣਾ ਹੁੰਦਾ। ਇਸੇ ਕਰਕੇ ਅੱਜ ਦਾ ਪ੍ਰੋਗਰਾਮ ਰੱਖਿਆ। ਤੁਸੀਂ ਸਾਰੇ ਚੱਲ ਕੇ ਆਏ, ਤੁਹਾਡੇ ਇੱਕ ਇੱਕ ਕਦਮ ਦਾ ਹਿਰਦੇ ਵਿੱਚ ਧੰਨਵਾਦ ਕਰਦਾ। ਜਿਹਨੇ ਕਦਮ ਚੱਲ ਕੇ ਆਏ ਉਹਨਾਂ ਕਦਮਾਂ ਦਾ, ਜਿਹਨੇ ਰਸਤਿਆਂ ਰਾਹੀਂ ਚੱਲ ਕੇ ਆਏ ਉਹਨਾਂ ਰਾਹਾਂ ਦਾ, ਤੇ ਜਿਹੜੇ ਸਵਾਸ ਆਪ ਗੁਰਸੰਗਤਾਂ ਨੇ ਇਸ ਐਨਵਾਇਰਮੈਂਟ ਪ੍ਰਤੀ ਗੁਰੂ ਦੀ ਯਾਦ ਵਿੱਚ, ਦਸ਼ਮੇਸ਼ ਪਿਤਾ ਦੀ ਯਾਦ ਦੇ ਵਿੱਚ ਲਾਏ, ਉਹਨਾਂ ਸਵਾਸਾਂ ਦਾ ਵੀ ਅਸੀਂ ਹਿਰਦੇ ਚੋਂ ਧੰਨਵਾਦ ਕਰਦੇ ਹਾਂ। ਬਹੁਤ ਇਹ ਜੋ ਸੇਵਾ ਦੇ ਕਾਰਜ ਚੱਲ ਰਹੇ, ਕਿੱਡੇ ਵੱਡੇ ਹੜ੍ਹ ਆਉਣ ਦੇ ਕਰਕੇ ਬੜਾ ਵੱਡਾ ਨੁਕਸਾਨ ਹੋਇਆ। ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਕਿ ਇੱਕ ਇਸ਼ਾਰੇ ਦੇ ਉੱਤੇ, ਇੱਕ ਕਹਿਣ ਦੇ ਉੱਤੇ ਦੁਨੀਆ ਭਰ ਦੇ ਵਿੱਚੋਂ ਕਿੰਨੀ ਮਿੱਟੀ ਆਈ, ਕਿਵੇਂ ਸਪੋਰਟ ਹਰ ਇੱਕ ਦੇ, ਹਰ ਚਾਹੁੰਦਾ ਕਿ ਮੈਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਸ ਸਮਾਜ ਦੇ ਦੇ ਕੰਮ ਆਵਾਂ, ਹਿੱਸਾ ਬਣਾਂ। ਸੋ ਅਸੀਂ ਇਹ ਜਿਹੜਾ ਤੁਸੀਂ ਪਿਆਰ ਦਿੰਦੇ ਆ, ਇਹ ਜਿਹੜਾ ਤੁਸੀਂ ਸਤਿਕਾਰ ਦਿੰਦੇ ਆ, ਇਹ ਬਾਬੇ ਨਾਨਕ ਦਾ ਪਿਆਰ ਆ, ਬਾਬੇ ਨਾਨਕ ਦਾ ਸਤਿਕਾਰ ਆ। ਸਤਿਗੁਰ ਕਿਰਪਾ ਕਰਨ, ਇਸੇ ਤਰ੍ਹਾਂ ਸੇਵਾ ਤੇ ਲਾਈ ਰੱਖਣ, ਸੇਵਾ ਸਿਮਰਨ ਦੀ ਸਤਿਗੁਰ ਦਾਤ ਬਖਸ਼ਣ, ਚਰਨਾਂ ਦਾ ਪਿਆਰ ਬਖਸ਼ਣ। ਤੇ ਇਸੇ ਤਰ੍ਹਾਂ ਹੀ ਇਹ ਜਿਹੜਾ ਜਿੰਨੇ ਕੁ ਸਵਾਸ ਰਹਿੰਦੇ ਆ, ਇਹ ਅਰਦਾਸ ਕਰਿਓ ਗੁਰੂ ਪਾਤਸ਼ਾਹ ਦੇ ਪਾਵਨ ਚਰਨਾਂ 'ਚ ਲੱਗ ਜਾਣ। ਸੋ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਸਾਰਿਆਂ ਨੂੰ। ਮਹਾਂਪੁਰਸ਼ ਆਣ ਕੇ ਸਨਮਾਨ ਦੇਣਗੇ ਤੇ ਉਸ ਤੋਂ ਪਿੱਛੋਂ ਜਿਹੜਾ ਹੈ ਸਾਰਿਆਂ ਨੇ ਆਪਾਂ ਭੋਜਨ ਪਾਣੀ ਛਕ ਕੇ ਗੁਰੂ ਦੀਆਂ ਖੁਸ਼ੀਆਂ ਲੈਣੀਆਂ। ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਹਿਰਦੇ ਚੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਸਤਿ ਸ੍ਰੀ ਅਕਾਲ।